ਮਨਜੋਗ ਬੀਜੀਪੀ ਪੰਜਾਬ ਦੇ ਸਸ਼ਾਨ ਅਰਦੇਸ਼ੇ ਪਟਿਆਲਾ ਪੁਲਿਸ ਜਿਹੜੀ ਲਗਾਤਾਰ ਜਿਹੜੇ ਠੱਗ ਕਿਸਮ ਦੇ ਅਨਸਰ ਨੇ ਜਿਹੜੇ ਤੁਹਾਨੂੰ ਦੇ ਨਾਲ ਠਗੀਆਂ ਮਾਰਦੇ ਉਹਨਾਂ ਦੇ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਬੀਤੇ ਦਿਨੀ ਮਕਦਮਾ ਨੰਬਰ 77 /25 ਪੀਐਸ ਲਾਹੌਰੀ ਗੇਟ ਪਟਿਆਲਾ ਚ ਦਰਜ ਹੋਇਆ ਸੀ 19 ਜੂਨ 2025 ਇਸ ਮੁਕਦਮੇ 'ਚ ਜਿਹੜੇ ਕਿ ਹੈਬਿਚੁਅਲ ਕ੍ਰਾਈਮਨਲਸ ਨੂੰ ਬੇਲ ਬਾਂਡ ਜਾਲੀ ਤਿਆਰ ਕਰਕੇ ਜਿਹੜੇ ਉਹਨਾਂ ਨੂੰ ਬੇਲ ਸਮਾਨਸਿਅ ਸਪੋਰਟ ਕਰਦੇ ਸੀ ਉਹ ਗੈਂਗ ਅਸੀਂ ਬਹੁਤ ਕੀਤਾ ਇਸ ਗੈਂਗ 'ਚ ਕਈ ਦੋਸ਼ੀ ਸੀਗੇ ਜਿਹੜੇ ਕਿ ਜਾਲੀ ਮਾਲ ਮੈਗਨੇ ਦੇ ਦਸਤਾਵੇਜ਼ ਤਿਆਰ ਕਰਕੇ ਤੇ ਜਮਾਨਤਾ ਜਾਲੀ ਕ੍ਰਾਈਮਨਲਸ ਨੂੰ ਜਲਦੀ ਜ਼ਮਾਨਤਾ ਤਿਆਰ ਕਰਕੇ ਉਹਨਾਂ ਨੂੰ ਜ਼ਮਾਨਤ ਹਾਸਲ ਕਰਨ 'ਚ ਉਹਨਾਂ ਦੀ ਮਦਦ ਕਰਦੇ ਹਾਂ ਦੋਸ਼ੀਆਂ ਦੀ ਪੁੱਛਗਿੱਛ ਇਸ ਗੈਂਗ ਦਾ ਜਿਹੜਾ ਮਾਸਟਰਮਾਈਂਡ ਆ ਜਿਹੜਾ ਕਿੰਗ ਪਿੰਨਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਇਹ ਜੈ ਕਿਰਸ਼ਨ ਭਾਰਤ ਦਵਾਜ ਸਨ ਆਫ ਜਗੇਰਾਮ ਹਾਊਸ ਨੰਬਰ 34 ਟਰਟ ਸੰਤੋਸ਼ ਕਲੋਨੀ ਧਰਮਹੀੜਾ ਜ਼ਿਲ੍ਹਾ ਰਿਵਾੜੀ ਹਰਿਆਣਾ ਇਹ ਤਾਰੂ ਜਿਹੜਾ ਪਿੰਡ ਪੰਨਾ ਰਿਵਾੜੀ ਜ਼ਿਲ੍ਹੇ ਚ ਜਿਹੜਾ ਜਾਲੀ ਬੇਲਬੌਂਡਸ ਵਾਲਾ ਗੈਂਗ ਸੀਗਾ ਦਾ ਮਾਸਟਰਮਾਈਂਡ ਜੈ ਕ੍ਰਿਸ਼ਨ ਭਾਰਤ ਦੁਆਤ ਸੀਗਾ ਇਹਨੂੰ ਅਸੀਂ ਅਰੈਸਟ ਕੀਤਾ ਜਦੋਂ ਅਸੀਂ ਇਹਨੂੰ ਅਰੈਸਟ ਕੀਤਾ ਤੇ ਇਹਦੇ ਤੋਂ 5 ਤੋਂ 6 ਮੋਬਾਈਲ ਫੋਨ ਬਰਾਮਦ ਹੋਏ ਉਹਨਾਂ ਮੋਬਾਈਲਾਂ ਦੀ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਕਰਾਈ ਤੇ ਉਹਦੇ ਚੋਂ ਇੱਕ ਮੋਬਾਈਲ ਤੇ ਜਿਹੜਾ ਮੋਬਾਈਲ ਨੰਬਰ 8447808080 8080 ਮੋਬਾਈਲ ਨੰਬਰ ਨਹੀਂ ਹੈ WhatsApp ਤੇ ਕਈ ਲੋਕਾਂ ਨਾਲ ਚੈਟ ਕਰਦਾ ਇਹਦੇ ਅਸੀਂ ਚੈਟਾਂ ਬਰਾਮਦ ਕੀਤੀਆਂ ਉਹਨਾਂ ਚੈਟਾਂ 'ਚੋਂ ਸਾਨੂੰ ਇੱਕ ਜਿਹੜਾ ਹੈ ਨਜ਼ਰ ਆਈ ਚੀਜ਼ ਕਿ ਇਹ ਨੰਬਰ ਇਸ ਠਾਵੇ ਕਿਸਮ ਦੇ ਵਿਅਕਤੀ ਨੇ ਆਪਣੇ ਸੋਰਸਾਂ ਰਾਹੀਂ ਜੋਗੀ Vodafone ਕੰਪਨੀ 'ਚ ਇਹਦੇ ਆਪਣੇ ਸੋਰਸ ਹੈਗੇ ਆਈ ਉਹਨਾਂ ਰਾਹੀਂ ਇਹਨੇ ਨੰਬਰ ਪ੍ਰਕ્યોਰ ਕੀਤਾ کافی ਵੱਡੀ ਰਕਮ ਦੇ ਕੇ ਕਿਉਂਕਿ ਇਹਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਹ ਨੰਬਰ ਜਿਹੜਾ ਆ 808080 ਵਾਲਾ ਇਹ ਪਹਿਲੇ ਸਮੇਂ 'ਚ ਐਕਸ ਡਿਪਟੀ ਸੀਐਮ ਆਫ ਦਿੱਲੀ ਸ਼੍ਰੀ ਮਨੀਸ਼ ਸੋਧਿਆ ਜੀ ਯੂਜ਼ ਕਰਦੇ ਸੀ ਪਹਿਲੇ ਸਮੇਂ 'ਚ ਜਦੋਂ ਇਹਨੇ ਨੰਬਰ ਪ੍ਰਕ્યોਰ ਕਰ ਲਿਆ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਹੇਠ ਇਨੇ ਫਿਰ ਪੰਜਾਬ ਦੇ ਕਈ ਲੋਕਾਂ ਨਾਲ ਅਫਸਰਾਂ ਨਾਲ ਲੀਡਰਾਂ ਨਾਲ ਪੋਲੀਟੀਸ਼ੀਅਨਸ ਨਾਲ ਇਸ ਨੰਬਰ ਰਾਹੀਂ ਸੰਪਰਕ ਕਰਕੇ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਸ਼੍ਰੀ ਮਨੀਸ਼ ਸਿਸੋਦੀਆ ਜੀ ਦੇ ਨੇੜੇ ਦਾ ਵਿਅਕਤੀ ਹੈਗਾ ਇਨੇ ਕਈ ਲੋਕਾਂ ਨੂੰ ਕੰਮਕਾਜ ਕਰਵਾਉਣ ਦਾ ਵਾਅਦਾ ਕੀਤਾ ਪਰ ਕਿਸੇ ਵੀ ਤਰੀਕੇ ਦੀ ਇਹਨਾਂ ਨੂੰ ਸਫਲਤਾ ਹਾਸਲ ਨਹੀਂ ਹੋ ਸਕੀ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਰਾਹੀਂ ਹੋਰ ਡੀਪਲੀ ਪੜਤਾਲ ਕੀਤੀ ਤੇ ਇਹਨੂੰ ਸਤਾਈ ਨਾਲ ਪੁਰਸ਼ਪੇਸ਼ ਕੀਤੀ ਤੇ ਇਹਨੇ ਇਹ ਗੱਲ ਮੰਨੀ ਆ ਕਿ ਹੋਰ ਵੀ ਟੈਲੀਕਾਮ ਕੰਪਨੀਆਂ ਚ ਇਹਦੇ ਆਪਣੇ ਸੋਰਸ ਹੈਗੇ ਜਿਨ੍ਹਾਂ ਰਾਹੀਂ ਇਹ ਇਹੋ ਜੇ ਨੰਬਰ ਪ੍ਰਕਿਊਰ ਕਰਕੇ ਠੱਗੀ ਮਾਰਨ ਦੀ ਲੋਕਾਂ ਨਾਲ ਕੋਸ਼ਿਸ਼ ਕਰਦਾ ਹੈ 808080 ਵਾੜੇ ਇਸ ਨੰਬਰ ਰਾਹੀਂ ਇਹਨੇ ਕਈ ਅਕਸਰਾਂ ਨਾਲ ਵੀ ਰਾਬਤਾ ਕਰਨ ਦੀ ਕੈਂਪ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨੂੰ ਕੋਈ ਵੀ ਕਾਮਯਾਬੀ ਨਹੀਂ ਹਾਸਲ ਹੋ ਸਕੀ ਇਨ ਦਾ ਮੀਨ ਵਾਈਲ ਅਸੀਂ ਇੱਕ ਨਵਾਂ ਮੁਕਦਮਾ ਆਈਟੀ ਐਕਟ ਦਾ 100 ਜਿਹੜੇ ਬਾਕੀ ਤਰਾ੍ਹਾਂ ਮਾ ਠੱਗੀ ਦੀ ਤੇ ਇੰਪਰਸੋਨੇਸ਼ਨ ਦੀ ਲਾ ਕੇ 145 ਨੰਬਰ ਮੁਕਦਮਾ ਕੋਤਵਾਲੀ ਪਟਿਆਲਾ 'ਚ ਵੀ ਦਰਜ ਕੀਤਾ ਤੇ ਜੇ ਇਸ ਠੱਗ ਨੂੰ ਕਾਬੂ ਨਾ ਕੀਤਾ ਜਾਂਦਾ ਤੇ ਇਹ ਅੱਗੇ ਕਈ ਲੋਕਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਸਕਦਾ ਸੀ ਇਥੇ ਵੀ ਦੱਸਣ ਜੋਗਾ ਕਿ ਇਸੇ ਠੱਗ ਕਿਸਮ ਦੇ ਵਿਅਕਤੀ ਜੈ ਕ੍ਰਿਸ਼ਨ ਭਰਤ ਦਵਾਸ਼ ਤੇ ਇਸ ਤੋਂ ਪਹਿਲਾਂ ਵੀ ਇੱਕ ਮੁਕੱਦਮਾ ਪੁਲਿਸ ਸਟੇਸ਼ਨ ਤਾਰੂਹਿੜਾ ਹਰਿਆਣਾ ਰਿਵਾੜੀ ਚ ਦਰਜ ਜਿਦੇ ਚ ਇਹਨੇ ਸੀਬੀਆਈ ਦਾ ਸੀਨੀਅਰ ਅਫਸਰ ਆਪਣੇ ਆਪ ਨੂੰ ਬਤਾ ਕੇ ਤੇ ਇੱਕ ਮਹਿਲਾ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ ਸੀ ਮਤਲਬ ਕਿ ਇਹ ਇੱਕ ਹੈਬਿਚੁਅਲ ਆਫੈਂਡਰ ਹੈਗਾ ਜੀਦੇ ਉੱਪਰ ਪਹਿਲਾਂ ਵੀ ਇਹ ਮੁਕਦਮਾ ਦਰਸੀ ਤੇ ਉਸ ਮੁਕਦਮੇ 'ਚ ਮਨਜੂਗ ਅਦਾਲਤ ਨੇ ਇਹਨੂੰ 3 ਸਾਲ ਦੀ ਸਜ਼ਾ ਦਿੱਤੀ ਹੋਈ ਸੀ ਤੇ ਇਸ ਬੰਦੇ ਨੂੰ ਸਿਕਾਈ ਨਾਲ ਕਸ਼ਿਸ਼ ਕਰਨ ਤੋਂ ਇਹ ਗੱਲ ਸਾਹਮਣੇ ਆਈ ਕਿ ਇਹਨੇ ਕਈ ਲੀਡਰਾਂ ਨਾਲ ਅਫਸਰਾਂ ਨਾਲ ਤੇ ਲੋਕਾਂ ਨਾਲ ਆਪਣੇ ਆਪ ਨੂੰ ਸ਼੍ਰੀ ਮਨੀਸ਼ ਸੋਦੀਆ ਜੀ ਦਾ ਕਰੀਬੀ ਬਤਾ ਕੇ ਉਹਨਾਂ ਦੇ ਕੋਈ ਕੰਮ ਕਾਜ ਕਰਾਉਣ ਦਾ ਉਹਨਾਂ ਨੂੰ ਵਾਅਦਾ ਕਰਕੇ ਉਹਨਾਂ ਤੋਂ ਰਕਮ ਵੇਠਣ ਦੀ ਕੋਸ਼ਿਸ਼ ਕੀਤੀ ਔਰ ਇਹ ਕਿਸੇ ਵੀ ਕੋਸ਼ਿਸ਼ ਚ ਕਾਮਯਾਬ ਨਹੀਂ ਹੋ ਸਕਿਆ ਕਿਉਂਕਿ ਅੱਜ ਕੱਲ ਲੋਕਾਂ ਨੂੰ ਪਤਾ ਆ ਲੋਕੀ ਅਵੇਅਰ ਵੀ ਹੈ ਗਏ ਆ ਕਿ ਕਈ ਤਰੀਕੇ ਦੇ ਫਰਾਡਸਟਰ ਸਕੈਮਸਟਰ ਜਿਹੜੇ ਆ ਉਹ ਕਈ ਅਫਸਰਾਂ ਨੂੰ ਲੀਡਰਾਂ ਨੂੰ ਇੰਪਰਸੋਨੇਟ ਕਰਕੇ ਕੋਸ਼ਿਸ਼ ਕਰਦੇ ਆ ਠੱਗੀ ਮਾਰਨ ਦੀ ਆਪਾਂ ਜਿਵੇਂ ਪਹਿਲਾਂ ਵੀ ਵੇਖਿਆ ਕਿ ਫੇਸਬੁੱਕ ਤੇ ਜਾਂ ਬਾਕੀ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਕਈ ਵਾਰੀ ਇਹੋ ਜਿਹੇ ਠੱਗ ਕਿਸਮ ਦੇ ਵਿਅਕਤੀ ਕੋਈ ਸੀਨੀਅਰ ਆਈਐਸ ਜਾਂ ਸੀਨੀਅਰ ਆਈਪੀਐਸ ਵਰਸਾਆਂ ਦੀਆਂ ਫੋਟੋਆਂ ਲਾ ਕੇ ਤੇ ਲੋਕਾਂ ਨੂੰ ਠੱਗੀ ਮਾਰਨ ਦੀ ਕੋਸ਼ਿਸ਼ ਕਰਦੇ ਬਟ ਜਿਹੜਾ ਜਾਲੀ ਜਮਾਨਤਾ ਦਾ ਗੈਂਗ ਸੀਗਾ ਉੱਥੋਂ ਲੈ ਕੇ ਤੇ ਇਸ ਕਿੰਗ ਪਿੰਨ ਨੂੰ ਅਰੈਸਟ ਕਰਕੇ ਇਹਨੂੰ ਸਖਾਈ ਨਾਲ ਪੁੱਛਗਛ ਕਰਨੀ ਸੀ ਪਟਿਆਲਾ ਪੁਲਿਸ ਨੇ ਜਿਹੜੀ ਵੱਡੀ ਸਫਲਤਾ ਜਿਹੜੀ ਆ ਹਾਸਲ ਕੀਤੀ ਸਰ ਜਾਲੀ ਜਮਾਨਤਾ ਜਿਹੜਾ ਤੁਸੀਂ ਕਹਿ ਰਹੇ ਕੋਈ ਕਿੱਲਾ ਨਾਲ ਵੀ ਕੋਈ ਪੁੱਛਗਛ ਕੀਤੀ ਹੈ ਜੀ ਇਹਨਾਂ ਕੋਲ ਬੜੇ ਹੈਗੇ ਉਹ ਅਸੀਂ ਸਾਰਾ ਨੈਟਵਰਕ ਵੈਰੀਫਾਈ ਕਰ ਰਹੇ ਹਾਂ ਜੀ ਬੜੀ ਉਦਦੀ ਤਹ ਤੱਕ ਜਾਵਾਂਗੇ ਫੋਰਵਰਡ ਐਂਡ ਬੈਕਵਰਡ ਲਿੰਕੇਜ ਹੋ ਨਹੀਂ ਕਰਾਂਗੇ ਸਰ ਗੈਂਗ ਫੈਕਟਰਲ ਕਿੰਨੇ ਮੈਂ ਹੁੰਦਾ ਸੀ ਸਰ ਇਸ ਕੋ ਟੈਲੀਕਮ ਕੰਪਨੀ ਦੇ EMPLOYEES ਦਾ ਹੈ ਦੇਖੋ ਜੀ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਇਹਨੇ ਇਹ ਨੰਬਰ ਜਿਹੜਾ ਹੈ Vodafone ਕੰਪਨੀ ਚ ਜਿਹੜੇ ਇਹਦੇ ਕੋਈ ਸੋਰਸਸ ਹੈਗੇ ਇਹ ਗਿਣੀ ਮਿੱਥੀ ਸਾਜ਼ਿਸ਼ ਕਰਕੇ ਇਹਨੇ ਉਹ ਨੰਬਰ ਪ੍ਰੋਕਿਊਰ ਕੀਤਾ ਸੀ ਤੇ ਜੇਕਰ ਕਿਸੇ ਟੈਲੀਕਮ ਕੰਪਨੀ ਦੇ ਕਿਸੇ ਮੁਲਾਜ਼ਮ ਦੀ ਇਹੋ ਜੇ ਨੰਬਰ ਪ੍ਰੋਵਾਈਡ ਕਰਵਾਉਣ ਚ ਸਮੂਹਲੀਅਤ ਸਾਹਮਣੇ ਆਊਗੀ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਹੈ ਠੀਕ ਸਰ ਕੋਲੋਂ ਸਾਡੇ ਨੂੰ ਦਿੱਤੇ ਨੇ